ਮਹੰਤਾਂ ਤੋਂ ਆਜ਼ਾਦ ਕਰਾਇਆ।
ਜਿਹੜੇ ਚੌਵੀ ਘੰਟੇ ਆਪਣੀ ਸੰਸਥਾ ਨੂੰ ਕਮਜ਼ੋਰ ਆਪਣੇ ਦੇ ਖਿਲਾਫ ਬੋਲਦੇ ਆ।
ਆਪਣੇ ਲੋਕ, ਉਹ ਲੀਡਰਸ਼ਿਪ ਕਿੰਨੀ ਸਿਆਣੀ ਸੀ,
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੀ ਜਾਇਦਾਦ ਨਹੀਂ ਆ, ਕੌਮ ਦੀ।
ਕਿਉਂਕਿ ਉੱਥੇ ਮਹੰਤ ਨੇ ਕਬਜ਼ਾ ਕਰ ਲਿਆ ਸੀ ਤੇ ਐਨੀਆਂ ਬੇਅਦਬੀਆਂ ਕਰਦੇ ਸੀ ਕਿ ਕੌਮ ਤੋਂ ਬਰਦਾਸ਼ਤ ਨਹੀਂ ਹੋ ਸਕਦਾ, ਤੇ ਮੈਂ ਸਟੇਜ ਤੇ ਬੋਲ ਵੀ ਨਹੀਂ ਸਕਦਾ ਕਿ ਐਜੀਆਂ ਬੇਅਦਬੀ ਕਰਦੇ ਸੀ। ਆਪਣੀ ਕੌਮ ਨੇ, ਲੀਡਰਸ਼ਿਪ ਨੇ ਇਕੱਠੇ ਹੋ ਕੇ ਉਹਨਾਂ ਗੁਰੂ ਘਰਾਂ ਤੋਂ, ਉਹਨਾਂ ਮਹੰਤਾਂ ਤੋਂ ਆਜ਼ਾਦ ਕਰਾਇਆ।
ਜਿਹੜੇ ਚੌਵੀ ਘੰਟੇ ਆਪਣੀ ਸੰਸਥਾ ਨੂੰ ਕਮਜ਼ੋਰ ਆਪਣੇ ਦੇ ਖਿਲਾਫ ਬੋਲਦੇ ਆ।
ਆਪਣੇ ਲੋਕ, ਉਹ ਲੀਡਰਸ਼ਿਪ ਕਿੰਨੀ ਸਿਆਣੀ ਸੀ,
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੀ ਜਾਇਦਾਦ ਨਹੀਂ ਆ, ਕੌਮ ਦੀ ਜਾਇਦਾਦ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ, ਕਿਸ ਲਈ ਬਣਾਈ ਗਈ ਸੰਗਤ ਨੂੰ ਪਤਾ ਹੀ ਹੈ, ਪਰ ਮੈਂ ਇੱਕ ਗੱਲ ਫਿਰ ਤੋਂ ਦੱਸਣਾ ਚਾਹਣਾ ਹੈ, ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਵਾਸਤੇ, ਕਿਉਂਕਿ ਉੱਥੇ ਮਹੰਤ ਨੇ ਕਬਜ਼ਾ ਕਰ ਲਿਆ ਸੀ ਤੇ ਐਨੀਆਂ ਬੇਅਦਬੀਆਂ ਕਰਦੇ ਸੀ ਕਿ ਕੌਮ ਤੋਂ ਬਰਦਾਸ਼ਤ ਨਹੀਂ ਹੋ ਸਕਦਾ, ਤੇ ਮੈਂ ਸਟੇਜ ਤੇ ਬੋਲ ਵੀ ਨਹੀਂ ਸਕਦਾ ਕਿ ਐਜੀਆਂ ਬੇਅਦਬੀ ਕਰਦੇ ਸੀ। ਆਪਣੀ ਕੌਮ ਨੇ, ਲੀਡਰਸ਼ਿਪ ਨੇ ਇਕੱਠੇ ਹੋ ਕੇ ਉਹਨਾਂ ਗੁਰੂ ਘਰਾਂ ਤੋਂ, ਉਹਨਾਂ ਮਹੰਤਾਂ ਤੋਂ ਆਜ਼ਾਦ ਕਰਾਇਆ। ਆਪਣੇ ਲੋਕ, ਉਹ ਲੀਡਰਸ਼ਿਪ ਕਿੰਨੀ ਸਿਆਣੀ ਸੀ, ਉਹਨਾਂ ਨੇ ਸੋਚਿਆ ਕਿ ਅੱਜ ਤਾਂ ਆਜ਼ਾਦ ਕਰਾ ਲਿਆ, ਅੱਗੇ ਤੋਂ ਨਾ ਹਮਲਾ ਹੋਏ, ਆਪਾਂ ਨੂੰ ਇੱਕ ਸਿਆਸੀ ਤਾਕਤ ਚਾਹੀਦੀ ਹੈ। ਉਹ ਸਿਆਸੀ ਤਾਕਤ ਉਹਨਾਂ ਨੇ ਅਕਾਲੀ ਦਲ ਦੇ ਰੂਪ ਵਿੱਚ ਇੱਕ ਮਹੀਨੇ ਬਾਅਦ ਅਕਾਲੀ ਦਲ ਨੂੰ ਉਹਨਾਂ ਨੇ ਦਾ ਜਨਮ ਕੀਤਾ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ, ਜਦੋਂ ਦੀ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਇੱਕੋ ਹੀ ਹੈ। ਭਾਵੇਂ ਕਈ ਤਾਕਤਾਂ ਲੱਗੀਆਂ ਇਸ ਜਥੇਬੰਦੀ ਨੂੰ, ਇਸ ਕੌਮ ਦੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ, ਪਰ ਜਦੋਂ ਤੱਕ ਆਪਾਂ ਪਛਾਣਦੇ ਨਹੀਂ, ਦੇਖੋ ਜਿਹੜਾ ਧਰਮ ਨੇ ਦੂਜੇ
ਮਹੰਤਾਂ ਤੋਂ ਆਜ਼ਾਦ ਕਰਾਇਆ।
ਜਿਹੜੇ ਚੌਵੀ ਘੰਟੇ ਆਪਣੀ ਸੰਸਥਾ ਨੂੰ ਕਮਜ਼ੋਰ ਆਪਣੇ ਦੇ ਖਿਲਾਫ ਬੋਲਦੇ ਆ।
ਆਪਣੇ ਲੋਕ, ਉਹ ਲੀਡਰਸ਼ਿਪ ਕਿੰਨੀ ਸਿਆਣੀ ਸੀ,
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੀ ਜਾਇਦਾਦ ਨਹੀਂ ਆ, ਕੌਮ ਦੀ।
ਕਿਉਂਕਿ ਉੱਥੇ ਮਹੰਤ ਨੇ ਕਬਜ਼ਾ ਕਰ ਲਿਆ ਸੀ ਤੇ ਐਨੀਆਂ ਬੇਅਦਬੀਆਂ ਕਰਦੇ ਸੀ ਕਿ ਕੌਮ ਤੋਂ ਬਰਦਾਸ਼ਤ ਨਹੀਂ ਹੋ ਸਕਦਾ, ਤੇ ਮੈਂ ਸਟੇਜ ਤੇ ਬੋਲ ਵੀ ਨਹੀਂ ਸਕਦਾ ਕਿ ਐਜੀਆਂ ਬੇਅਦਬੀ ਕਰਦੇ ਸੀ। ਆਪਣੀ ਕੌਮ ਨੇ, ਲੀਡਰਸ਼ਿਪ ਨੇ ਇਕੱਠੇ ਹੋ ਕੇ ਉਹਨਾਂ ਗੁਰੂ ਘਰਾਂ ਤੋਂ, ਉਹਨਾਂ ਮਹੰਤਾਂ ਤੋਂ ਆਜ਼ਾਦ ਕਰਾਇਆ।
ਜਿਹੜੇ ਚੌਵੀ ਘੰਟੇ ਆਪਣੀ ਸੰਸਥਾ ਨੂੰ ਕਮਜ਼ੋਰ ਆਪਣੇ ਦੇ ਖਿਲਾਫ ਬੋਲਦੇ ਆ।
ਆਪਣੇ ਲੋਕ, ਉਹ ਲੀਡਰਸ਼ਿਪ ਕਿੰਨੀ ਸਿਆਣੀ ਸੀ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੀ ਜਾਇਦਾਦ ਨਹੀਂ ਆ, ਕੌਮ ਦੀ ਜਾਇਦਾਦ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ, ਕਿਸ ਲਈ ਬਣਾਈ ਗਈ ਸੰਗਤ ਨੂੰ ਪਤਾ ਹੀ ਹੈ, ਪਰ ਮੈਂ ਇੱਕ ਗੱਲ ਫਿਰ ਤੋਂ ਦੱਸਣਾ ਚਾਹਣਾ ਹੈ, ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਵਾਸਤੇ, ਕਿਉਂਕਿ ਉੱਥੇ ਮਹੰਤ ਨੇ ਕਬਜ਼ਾ ਕਰ ਲਿਆ ਸੀ ਤੇ ਐਨੀਆਂ ਬੇਅਦਬੀਆਂ ਕਰਦੇ ਸੀ ਕਿ ਕੌਮ ਤੋਂ ਬਰਦਾਸ਼ਤ ਨਹੀਂ ਹੋ ਸਕਦਾ, ਤੇ ਮੈਂ ਸਟੇਜ ਤੇ ਬੋਲ ਵੀ ਨਹੀਂ ਸਕਦਾ ਕਿ ਐਜੀਆਂ ਬੇਅਦਬੀ ਕਰਦੇ ਸੀ। ਆਪਣੀ ਕੌਮ ਨੇ, ਲੀਡਰਸ਼ਿਪ ਨੇ ਇਕੱਠੇ ਹੋ ਕੇ ਉਹਨਾਂ ਗੁਰੂ ਘਰਾਂ ਤੋਂ, ਉਹਨਾਂ ਮਹੰਤਾਂ ਤੋਂ ਆਜ਼ਾਦ ਕਰਾਇਆ। ਆਪਣੇ ਲੋਕ, ਉਹ ਲੀਡਰਸ਼ਿਪ ਕਿੰਨੀ ਸਿਆਣੀ ਸੀ, ਉਹਨਾਂ ਨੇ ਸੋਚਿਆ ਕਿ ਅੱਜ ਤਾਂ ਆਜ਼ਾਦ ਕਰਾ ਲਿਆ, ਅੱਗੇ ਤੋਂ ਨਾ ਹਮਲਾ ਹੋਏ, ਆਪਾਂ ਨੂੰ ਇੱਕ ਸਿਆਸੀ ਤਾਕਤ ਚਾਹੀਦੀ ਹੈ। ਉਹ ਸਿਆਸੀ ਤਾਕਤ ਉਹਨਾਂ ਨੇ ਅਕਾਲੀ ਦਲ ਦੇ ਰੂਪ ਵਿੱਚ ਇੱਕ ਮਹੀਨੇ ਬਾਅਦ ਅਕਾਲੀ ਦਲ ਨੂੰ ਉਹਨਾਂ ਨੇ ਦਾ ਜਨਮ ਕੀਤਾ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ, ਜਦੋਂ ਦੀ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਇੱਕੋ ਹੀ ਹੈ। ਭਾਵੇਂ ਕਈ ਤਾਕਤਾਂ ਲੱਗੀਆਂ ਇਸ ਜਥੇਬੰਦੀ ਨੂੰ, ਇਸ ਕੌਮ ਦੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ, ਪਰ ਜਦੋਂ ਤੱਕ ਆਪਾਂ ਪਛਾਣਦੇ ਨਹੀਂ। ਦੇਖੋ, ਜਿਹੜਾ ਧਰਮ ਨੇ ਦੂਜੇ